ਧੰਨਤਾ ਦੇ ਯੋਗ ਬ੍ਰਹਮ ਗਿਆਨੀ ਸਰਬ ਕਲਾ ਸਮਰੱਥ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਦੋਸਤੋ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ, ਜਿਸ ਦੇ ਵਿੱਚ ਇੱਕ ਉਦਾਸੀ ਹੈ ਜਿਹੜੀ ਇੱਕ ਸੱਜਣ ਠੱਗ ਹੁੰਦਾ ਤਾ, ਆਏ ਗਏ ਸਾਧੂ ਸੰਤ ਦੀ ਬੜੀ ਸੇਵਾ ਕਰਨੀ ਅਤੇ ਰਾਤ ਨੂੰ ਲੁੱਟ ਖਸੁੱਟ ਕਰਕੇ ਉਹਨਾਂ ਨੂੰ ਮਾਰ ਕੇ ਖੂਹ ਵਿੱਚ ਗੇਰ ਦਿੰਦਾ ਤਾ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਮਸ਼ਾਲਾ 'ਚ ਰੁਕੇ ਅਤੇ ਸੱਜਣ ਠੱਗ ਨੇ ਬੜੀ ਸੇਵਾ ਕੀਤੀ ਭਾਈ ਮਰਦਾਨੇ ਅਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੀ, ਅਤੇ ਜਦੋਂ ਰਾਤ ਹੋਈ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਆਪਣਾ ਭਜਨ ਬੰਦਗੀ ਕਰਦੇ ਹੋਏ ਅਤੇ ਸੱਜਣ ਠੱਗ ਆ ਗਿਆ, ਆ ਕੇ ਕਹਿੰਦਾ ਜੋ ਹੈ ਕੱਢ ਦਿਉ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨੂੰ ਕਿਹਾ ਵੀ ਆਹ ਲੈ, ਤੈਨੂੰ ਅਸੀਂ ਵਸਤ ਦਿੰਦੇ ਹਾਂ, ਇਹ ਸੱਚਖੰਡ 'ਚ ਲਵਾਂਗੇ ਤੇਰੇ ਤੋਂ ਜਾ ਕੇ, ਜਦੋਂ ਤੂੰ ਇਹ ਦੁਨੀਆ ਛੱਡ ਕੇ ਚੱਲ ਜਾਵੇਂਗਾ ਅਤੇ ਅੱਗੇ ਤੈਨੂੰ ਅਸੀਂ ਮਿਲਾਂਗੇ, ਇਹ ਚੀਜ਼ ਤੇਰੇ ਤੋਂ ਅਸੀਂ ਲਵਾਂਗੇ। ਤਾਂ ਸੱਜਣ ਠੱਗ ਕਹਿੰਦਾ ਕਿ ਮਹਾਰਾਜ, ਇਹ ਤਾਂ ਸਾਰਾ ਕੁਛ ਇੱਥੇ ਹੀ ਰਹਿ ਜਾਣਾ ਹੈ। ਅਤੇ ਪਰਮਾਤਮਾ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸੱਜਣ ਨਾ ਤਾਂ ਤੇਰਾ ਸੱਜਣ ਹੈ, ਪਰ ਕੰਮ ਤੂੰ ਠੱਗਾਂ ਵਾਲੇ ਕਰ ਰਿਹਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਪੈਰਾਂ 'ਤੇ ਢਹਿ ਪਿਆ, ਪਛਤਾਵਾ ਕੀਤਾ, ਕਿਉਂਕਿ ਜਦੋਂ ਕਹਿੰਦੇ ਇਨਸਾਨ ਪਛਤਾਵਾ ਕਰਦਾ ਹੈ, ਭੁੱਲਾਂ ਦੀ ਖਿਮਾ ਮੰਗਦਾ ਹੈ, ਤਾਂ ਪਰਮਾਤਮਾ ਅੰਤਰਜਾਮੀ ਦਿਆਲ ਹੋ ਜਾਂਦੇ ਹਨ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਵਾਰੀ ਦੱਸਦੇ ਹੈ, ਜੰਗਲਾਂ ਦੇ ਵਿੱਚੋਂ ਜਾ ਰਹੇ ਸੀ ਅਤੇ ਉੱਥੇ ਇੱਕ ਬਹੁਤ ਭਾਰੀ ਦੇਹ ਰਹਿੰਦਾ ਸੀ। ਜੰਗਲ ਦੇ ਵਿੱਚ ਬਹੁਤ ਵਧੀਆ ਬਾਗ, ਤਰ੍ਹਾਂ ਤਰ੍ਹਾਂ ਦੇ ਉੱਥੇ ਫਲ ਲੱਗੇ ਹੋਏ। ਅਤੇ ਮਰਦਾਨੇ ਨੇ ਕਿਹਾ, ਮਹਾਰਾਜ ਭੁੱਖ ਲੱਗੀ ਹੈ, ਮੈਂ ਇੱਥੋਂ ਕੁਛ ਫਲ ਤੋੜ ਕੇ ਲਿਆਵਾਂ। ਅਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਜੰਗਲ ਦੇ ਵਿੱਚ ਕਿਸ ਕਿਸ ਨੇ ਬਾਗ ਲਾਇਆ, ਕਿਸ ਨੇ ਇਹਨੂੰ ਪਾਣੀ ਪਾਇਆ, ਕਿੱਦਾਂ ਇਹ ਹੋਇਆ? ਤੂੰ ਮਰਦਾਨਿਆ ਇਹ ਵੀ ਸੋਚ, ਹੋ ਸਕਦਾ ਕੋਈ ਕਿਸੇ ਦਾ ਜਾਲ ਵਿਛਾਇਆ ਵਾ ਹੋਵੇ। ਪਰ ਲੇਕਿਨ ਜਦੋਂ ਮਰਦਾਨਾ ਜੀ ਨਹੀਂ ਮੰਨੇ, ਮਰਦਾਨਾ ਜੀ ਜਾਂਦੇ ਹੈ, ਤਰ੍ਹਾਂ ਤਰ੍ਹਾਂ ਦੇ ਫਲ ਤੋੜ ਰਹੇ ਹੈ ਅਤੇ ਦੇਹ ਸਾਹਮਣੇ ਬੈਠਾ ਦੇਖ ਰਿਹਾ ਹੈ।
ਅਤੇ ਦੇਹ ਨੇ ਮਰਦਾਨੇ ਨੂੰ ਫੜ ਕੇ ਇੱਕੋ ਹੀ ਸਾਹ ਦੇ ਵਿੱਚ ਅੰਦਰ ਕਰ ਲਿਆ। ਜਿਸ ਤਰ੍ਹਾਂ ਕਹਿੰਦੇ ਆ, ਪੈਜ ਭਗਤਾਂ ਦੀ ਰੱਖਦਾ ਆਇਆ ਰਾਮ, ਤੇ ਆਪਣੇ ਭਗਤਾਂ ਨੂੰ ਬਚਾ ਵੀ ਲੈਂਦਾ ਹੈ, ਪਰ ਥਾ ਤਾਂ ਉਹਨਾਂ ਦੰਦਾਂ ਨਾਲ ਖਾਣਾ, ਪਰ ਲੇਕਿਨ ਉਹ ਸਾਹ ਹੀ ਇੰਨਾ ਕੁ ਲਿਆ ਹੋ ਗਿਆ ਕਿ ਅੰਦਰ ਚਲ ਗਿਆ। ਉਸ ਤੋਂ ਬਾਅਦ ਮਹਾਰਾਜ ਗੁਰੂ ਨਾਨਕ ਅੰਤਰਜਾਮੀ ਜਾਣੀ ਜਾਣ ਅਤੇ ਬਾਲੇ ਨੂੰ ਕਹਿੰਦੇ ਹੈ ਕਿ ਭਾਈ ਸਾਡਾ ਮਰਦਾਨਾ ਉਸ ਦੇਹ ਦੀ ਚੁਗਲ 'ਚ ਫਸ ਚੁੱਕਿਆ ਹੈ, ਆਪਾਂ ਉਹਨੂੰ ਕਢਾਈਏ। ਜਦ ਗੁਰੂ ਨਾਨਕ ਪਾਤਸ਼ਾਹ ਜੀ ਗਏ ਅਤੇ ਦੇਹ ਨੇ ਮਹਾਰਾਜ ਗੁਰੂ ਨਾਨਕ ਨੂੰ ਵੀ ਅੰਦਰ ਲੰਘਾ ਲਿਆ। ਅਤੇ ਉਸ ਤੋਂ ਬਾਅਦ ਉਹਨਾਂ ਆਪਣੀ ਦੇਹ ਫੈਲਾਉਣੀ ਸ਼ੁਰੂ ਕਰ ਦਿੱਤੀ। ਦੱਸਦੇ ਹੈ ਵੀ ਧਰਤੀ ਨੂੰ ਪੈਰ, ਆਕਾਸ਼ ਨੂੰ ਉਹਦਾ ਸਿਰ ਤਾ, ਪਰ ਜਿੱਥੇ ਜਾ ਕੇ ਉਹਦੀ ਤਾਕਤ ਰੁਕ ਗਈ, ਉੱਥੇ ਸਰਬ ਕਲਾ ਸਮਰੱਥ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਅੰਤਰਜਾਮੀ ਨੇ ਜਿੱਥੇ ਉਹਦੀਆਂ ਸ਼ਕਤੀਆਂ, ਉਹਦਾ ਸਭ ਕੁਝ ਖਤਮ ਹੋ ਗਿਆ, ਉਸ ਦੇ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਰੀਰ ਵਧਾਉਣਾ ਸ਼ੁਰੂ ਕਰ ਦਿੱਤਾ। ਐਂਡ ਕਰ ਦੇਹ ਦਾ ਜਿਹੜਾ ਫਟ ਗਿਆ ਅਤੇ ਉਹਦੇ ਵਿੱਚੋਂ ਰੂਹ ਨਿਕਲੀ ਹੈ। ਅਤੇ ਫਿਰ ਮਰਦਾਨੇ ਨੂੰ ਕਿਹਾ ਵੀ ਪੁੱਛ ਇਹਨੂੰ ਕੌਣ ਤਾ, ਤਾਂ ਉਹਨਾਂ ਨੇ ਦੱਸਿਆ ਕਿ ਹੇ ਮਹਾਰਾਜ ਜੀ, ਮਹਾਰਾਜਾ ਜਨਕ ਦੇ ਟਾਈਮ ਮੈਂ ਇੱਕ ਲਾਂਗਰੀ ਤਾ, ਅਤੇ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਜੱਗ ਕਰਦੇ ਸਨ, ਸਮੇਤ ਜੱਗ ਕਰਦੇ ਸਨ, ਅਤੇ ਜੱਗ ਤਿਆਰ ਸੀ, ਸਭ ਕੁਛ ਬਣਿਆ ਸੀ, ਛੱਤੀ ਪ੍ਰਕਾਰ ਦੇ ਪਦਾਰਥ ਬਣੇ ਸੀ, ਅਤੇ ਮੈਂ ਮੈਂ ਲਾਂਗਰੀ ਸੀ। ਮੈਂ ਸੋਚਿਆ ਇੱਥੇ ਕਿਹੜੇ ਕੋਈ ਦੇਖ ਰਿਹਾ। ਜਿਸ ਤਰ੍ਹਾਂ ਆਮ ਇਨਸਾਨ ਕਹਿੰਦਾ ਵੀ ਹੁਣ ਤਾਂ ਰਾਤ ਦਾ ਹਨੇਰਾ, ਕਿਸੇ ਨੂੰ ਮਾਰ ਦਿੰਦੇ ਹਾਂ ਜਾਂ ਕਿਸੇ ਨੂੰ ਲੁੱਟ ਖਸੁੱਟ ਕਰ ਦਿੰਦੇ ਹਾਂ, ਇੱਥੇ ਕਿਹੜੇ ਕੋਈ ਦੇਖ ਰਿਹਾ। ਪਰ ਲੇਕਿਨ ਉਹ ਨਿਰੰਕਾਰ ਦੀਆਂ ਦੋ ਅੱਖਾਂ, ਚੰਦ ਔਰ ਸੂਰਜ, ਸਭ ਕੁਝ ਦੇਖ ਰਹੀਆਂ। ਸੋ ਮੈਂ ਉਹ ਭੋਜਨ ਜੂਠਾ ਕਰ ਬੈਠਿਆ, ਜਿਸ ਕਰਕੇ ਮਹਾਰਾਜ ਜਨਕ ਜੀ ਸਭ ਕੁਝ ਜਾਣੀ ਜਾਣ, ਉਹਨਾਂ ਨੇ ਮੈਨੂੰ ਸਭਾ ਦੇ ਵਿੱਚ ਬੁਲਾਇਆ ਅਤੇ ਉਹਨਾਂ ਨੇ ਕਿਹਾ, ਕਿਆ ਦੇਹਾਂ ਵਾਲਾ ਕੰਮ ਕਰ ਦਿੱਤਾ, ਸਾਰਾ ਭੋਜਨ ਜਿਹੜਾ ਸਮੁੰਦਰ 'ਚ ਗੇਰ ਦਿੱਤਾ ਜਾਵੇ, ਨਵਾਂ ਭੋਜਨ ਸਾਧੂਆਂ ਵਾਸਤੇ ਤਿਆਰ ਕੀਤਾ ਜਾਵੇ। ਸੋ ਮੈਂ ਉਹਨਾਂ ਦੇ ਪੈਰੀਂ ਪੈ ਗਿਆ ਅਤੇ ਉਹਨਾਂ ਨੇ ਕਿਹਾ, ਜਾ ਫਲਾਨੀ ਜਗ੍ਹਾ ਚੱਲ ਜਾ, ਗੁਰੂ ਨਾਨਕ ਅਵਤਾਰ ਆਉਣਗੇ, ਉਹ ਤੇਰਾ ਉਧਾਰ ਕਰਨਗੇ। ਸੋ ਉਸ ਟਾਈਮ ਦਾ ਮੈਂ ਦੇਹ ਬਣ ਕੇ ਬੈਠਾ ਹਾਂ ਇੱਥੇ, ਮੈਂ ਆਉਂਦੇ ਜਾਂਦੇ ਰਾਹਗੀਰਾਂ ਨੂੰ ਖਾ ਲੈਂਦਾ ਹਾਂ। ਸੋ ਹੇ ਗੁਰੂ ਨਾਨਕ ਪਾਤਸ਼ਾਹ, ਤੁਸੀਂ ਮੇਰਾ ਉਧਾਰ ਕੀਤਾ। ਸੋ ਇਸ ਤਰ੍ਹਾਂ ਮਹਾਰਾਜ ਮਰਦਾਨਾ ਜੀ ਨਾਲ ਵੈਸਟ ਬੰਗਾਲ ਦੇ ਵਿੱਚ ਗਏ ਹੈ, ਜਿੱਥੇ ਕਿ ਮਰਦਾਨਾ ਬ- ਬੰਗਾਲ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਜਿਹੜੀਆਂ ਬੰਗਾਲਣਾਂ ਹੁੰਦੀਆਂ, ਜਾਦੂ ਦੇ ਨਾਲ ਮਰਦਾਨੇ ਨੂੰ ਭੇਡੂ ਬਣਾ ਦਿੰਦੀਆਂ ਹਨ, ਕਿਉਂਕਿ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਬੰਗਾਲ ਦਾ ਜਿਹੜਾ ਕਾਲਾ ਜਾਦੂ ਹੈ ਉਹ ਹੈ। ਪਰ ਲੇਕਿਨ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਾਣੀ ਜਾਣ ਜਾ ਕੇ ਆਪਣੀ ਸਰਬ ਕਲਾ ਸਮਰੱਥ ਨਿਗਾਹ ਦੇ ਨਾਲ ਮਰਦਾਨੇ ਨੂੰ ਭੇਡੂ ਤੋਂ ਫੇਰ ਮਰਦਾਨਾ ਬਣਾਤਾ ਤੇ ਉਹ ਬੰਗਾਲਣਾਂ ਪੈਰੀਂ ਪੈ ਗਈਆਂ ਕਿ ਸਾਡਾ ਜਿਹੜਾ ਜਾਦੂ ਹੈ ਇਹਦਾ ਕਿਸੇ ਕੋਲ ਕੋਈ ਕਾਟ ਨਹੀਂ ਹੈ, ਪਰ ਤੁਸੀਂ ਕੋਈ ਅੰਤਰਜਾਮੀ ਹੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਚੰਗੇ ਕੰਮ ਕਰੋ। ਸੋ ਇਹ ਸਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੀਆਂ ਛੋਟ ਛੋਟੀਆਂ ਘਟਨਾਵਾਂ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਹੋਟਲ ਦੀ ਹੱਬ ਚੇਂਜ ਕਰ ਲਈ ਪੀਸ ਪਰ ਉਹਦੇ ਪ੍ਰਿੰਸ ਦੇ ਨਾ।